ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਰਾਹੁਲ ਨੇ ਰਸ਼ਮੀ ਨੂੰ ਬਹੁਤ ਮਾਰਿਆ। ਰਸ਼ਮੀ ਦੀ ਗਲਤੀ ਸਿਰਫ ਇੰਨੀ ਸੀ ਕਿ ਉਹਨੇ ਅੱਜ ਰਾਤ ਦੇ ਖਾਣੇ ਵਿੱਚ ਰੋਟੀ ਨਹੀਂ ਪਕਾਈ ਸੀ ਤੇ ਚੌਲ ਬਣਾ ਦਿੱਤੇ ਸੀ, ਕਿਉਂਕਿ ਉਹਦੇ ਲੱਕ ਵਿੱਚ ਬਹੁਤ ਦਰਦ ਹੋ ਰਿਹਾ ਸੀ ਤੇ ਉਹਦੇ ਕੋਲੋਂ ਰੋਟੀ ਬਣਾਉਣ ਲਈ ਖੜ੍ਹਾ ਨਹੀਂ ਹੋਇਆ ਜਾ ਰਿਹਾ ਸੀ। ਪਰ ਇਸ ਨਾਲ ਰਾਹੁਲ ਤੇ ਉਹਦੀ ਮਾਂ ਨੂੰ ਕੀ ਫਰਕ ਪੈਂਦਾ ਸੀ? ਉਹਨਾਂ ਦੇ ਲਈ ਤਾਂ ਰਸ਼ਮੀ ਸਿਰਫ ਇਸ ਘਰ ਵਿੱਚ ਨੌਕਰਾਣੀ ਸੀ, ਜਿਹੜੀ ਸਾਰਾ ਦਿਨ ਉਹਨਾਂ ਦੀ ਸੇਵਾ ਕਰਦੀ ਸੀ ਤੇ ਰਾਤ ਨੂੰ ਰਾਹੁਲ ਨੂੰ ਸੁੱਖ ਦਿੰਦੀ ਸੀ। ਜਦੋਂ ਤੱਕ ਰਾਹੁਲ ਤੇ ਉਹਦੀ ਮਾਂ ਆਪਣਾ ਫਾਲਤੂ ਦਾ ਗੁੱਸਾ ਰਸ਼ਮੀ ਉੱਤੇ ਕੱਢ ਨਹੀਂ ਲੈਂਦੇ ਸੀ, ਉਹਨਾਂ ਨੂੰ ਚੈਨ ਨਹੀਂ ਪੈਂਦਾ ਸੀ, ਕਿਉਂਕਿ ਉਹ ਜਾਣਦੇ ਸੀ ਕਿ ਰਸ਼ਮੀ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੀ। ਇੰਨੀ ਜ਼ਿਆਦਾ ਸਿੱਧੀ ਆ ਕਿ ਉਹਦੀ ਆਵਾਜ਼ ਤੱਕ ਨਹੀਂ ਨਿਕਲਦੀ। ਪੇਕਿਆਂ ਵਿੱਚ ਮਾਂ-ਪਿਓ ਤਾਂ ਹੈ ਨਹੀਂ ਤੇ ਭਰਾ ਭਾਬੀ ਨੇ ਜਿਵੇਂ ਤਿਵੇਂ ਰਸ਼ਮੀ ਦਾ ਵਿਆਹ ਕਰਕੇ ਉਹਦੇ ਕੋਲੋਂ ਆਪਣਾ ਪੱਲਾ ਝਾੜ ਲਿਆ ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਰਸ਼ਮੀ ਜੀ ਰਹੀ ਆ ਜਾਂ ਮਰ ਰਹੀ ਆ। ਭਰਾ ਆਪਣੇ ਕੰਮ ਵਿੱਚ ਹੀ ਮਗਨ ਸੀ ਤੇ ਨਨਾਣ ਨਾਲ ਉਹਨੂੰ ਉਹਦੀ ਭਾਬੀ ਨੂੰ ਕੋਈ ਮਤਲਬ ਨਹੀਂ ਸੀ। ਕੋਈ ਹੋਰ ਟਿਕਾਣਾ ਵੀ ਨਹੀਂ ਸੀ ਰਸ਼ਮੀ ਦਾ। ਰਸ਼ਮੀ ਨੌਕਰੀ ਵੀ ਨਹੀਂ ਕਰਦੀ ਸੀ ਤਾਂ ਹਰ ਹਾਲ ਵਿੱਚ ਉਹਨੂੰ ਰਾਹੁਲ ਦੇ ਨਾਲ ਹੀ ਰਹਿਣਾ ਸੀ, ਚਾਹੇ ਉਹ ਉਹਨੂੰ ਕਿਵੇਂ ਵੀ ਰੱਖੇ। ਰਸ਼ਮੀ ਨੇ ਵੀ ਇਹਨੂੰ ਆਪਣੀ ਕਿਸਮਤ ਮੰਨ ਕੇ ਸਵੀਕਾਰ ਕਰ ਲਿਆ ਸੀ, ਪਰ ਅੱਜ ਉਹਨੇ ਸੋਚ ਲਿਆ ਸੀ, ਜੇ ਹੁਣ ਉਹਨੇ ਆਪਣੇ ਲਈ ਆਵਾਜ਼ ਨਾ ਚੁੱਕੀ ਤਾਂ ਉਹਨੂੰ ਅੱਗੇ ਜਾ ਕੇ ਹੋਰ ਵੀ ਜ਼ਿਆਦਾ ਮੁਸੀਬਤਾਂ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਰਸ਼ਮੀ ਦੇ ਵਿਆਹ ਨੂੰ ਲਗਭਗ 1 ਸਾਲ ਹੋਣ ਨੂੰ ਆਇਆ ਸੀ, ਪਰ ਅਜੇ ਤੱਕ ਰਾਹੁਲ ਤੇ ਉਹਦੀ ਮਾਂ ਦੇ ਸੁਭਾਅ ਵਿੱਚ ਕੋਈ ਵੀ ਬਦਲਾਵ ਨਹੀਂ ਆਇਆ ਸੀ। ਅੱਜ ਰਾਹੁਲ ਨੇ ਰਸ਼ਮੀ ਨੂੰ ਇੰਨਾ ਮਾਰਿਆ ਸੀ ਕਿ ਉਹਦੇ ਸਰੀਰ ਤੇ ਬੁਰੀ ਤਰ੍ਹਾਂ ਨਿਸ਼ਾਨ ਪੈ ਗਏ ਤੇ ਉਹਦੀ ਸੱਸ ਖੜੀ ਹੋ ਕੇ ਤਮਾਸ਼ਾ ਵੇਖ ਰਹੀ ਸੀ, ਕਿਉਂਕਿ ਉਹਨੂੰ ਵੀ ਬਹੁਤ ਸੁੱਖ ਮਿਲਦਾ ਸੀ ਜਦੋਂ ਰਾਹੁਲ ਰਸ਼ਮੀ ਨੂੰ ਕੁੱਟਦਾ ਸੀ। ਰਸ਼ਮੀ ਅੱਜ ਬਹੁਤ ਗੁੱਸੇ ਵਿੱਚ ਸੀ, ਪਰ ਇੱਕ ਕਮਜ਼ੋਰ ਜਿਹੀ ਕੁੜੀ ਇੱਕ ਹੱਟੇ-ਕੱਟੇ ਨੌਜਵਾਨ ਦਾ ਕੀ ਹੀ ਕਰ ਸਕਦੀ ਸੀ। ਪੁਲਿਸ ਦੇ ਕੋਲ ਜਾਣਾ ਤਾਂ ਚਾਹੁੰਦੀ ਸੀ, ਪਰ ਪਤਾ ਸੀ ਇੰਨਾ ਆਸਾਨ ਨਹੀਂ ਆ। ਰਾਹੁਲ ਤੇ ਉਹਦੀ ਮਾਂ ਇੰਨੇ ਹੁਸ਼ਿਆਰ ਸੀ ਕਿ ਰਸ਼ਮੀ ਨੂੰ ਜਦੋਂ ਵੀ ਮਾਰਦੇ ਸੀ, ਉਦੋਂ ਹੀ ਤੇਜ਼ ਆਵਾਜ਼ ਕਰਕੇ ਟੀਵੀ ਲਾ ਦਿੰਦੇ ਸੀ, ਤਾਂ ਕਿ ਗਵਾਂਢੀਆਂ ਨੂੰ ਕੁਝ ਪਤਾ ਨਾ ਲੱਗੇ ਕਿ ਅੰਦਰ ਕੀ ਹੋ ਰਿਹਾ ਆ। ਪਰ ਅੱਜ ਰਸ਼ਮੀ ਨੇ ਇੱਕ ਫੈਸਲਾ ਲੈ ਲਿਆ ਸੀ ਆਪਣੀ ਜ਼ਿੰਦਗੀ ਲਈ, ਆਪਣੀ ਜ਼ਿੰਦਗੀ ਦੇ ਲਈ, ਕਿਉਂਕਿ ਹੁਣ ਕੋਈ ਨਾ ਕੋਈ ਫੈਸਲਾ ਲੈਣਾ ਜ਼ਰੂਰੀ ਹੋ ਗਿਆ ਸੀ।
ਖਾਣਾ ਖਾਣ ਤੋਂ ਬਾਅਦ ਰੋਜ਼ ਵਾਂਗ ਰਾਹੁਲ ਸ਼ਰਾਬ ਪੀਣ ਲੱਗਾ ਤੇ ਉਸ ਤੋਂ ਬਾਅਦ ਬੇਸੁੱਧ ਹੋ ਕੇ ਸੌਂ ਗਿਆ। ਸੱਸ ਵੀ ਆਪਣੀਆਂ ਦਵਾਈਆਂ ਖਾ ਕੇ ਸੌਂ ਗਈ। ਬਸ ਰਸ਼ਮੀ ਨੂੰ ਮੌਕਾ ਮਿਲ ਗਿਆ। ਰਸ਼ਮੀ ਨੇ ਬਹੁਤ ਫੁਰਤੀ ਨਾਲ ਆਪਣੇ ਦੁਪੱਟੇ ਨਾਲ ਰਾਹੁਲ ਦੇ ਹੱਥ ਪੈਰ ਚੰਗੀ ਤਰ੍ਹਾਂ ਬੈੱਡ ਦੇ ਨਾਲ ਬੰਨ੍ਹ ਦਿੱਤੇ ਤੇ ਮੂੰਹ ਤੇ ਇੱਕ ਕੱਪੜਾ ਪਾ ਦਿੱਤਾ। ਉਸ ਤੋਂ ਬਾਅਦ ਬਾਹਰ ਪਿਆ ਹੋਇਆ ਇੱਕ ਬੈਟ, ਜਿਹੜਾ ਕਿ ਸ਼ਾਇਦ ਰਾਹੁਲ ਦਾ ਹੀ ਸੀ ਤੇ ਕਾਫੀ ਟਾਈਮ ਤੋਂ ਉਹ ਬਾਹਰ ਹੀ ਪਿਆ ਰਹਿੰਦਾ ਸੀ, ਚੁੱਕ ਕੇ ਉਹਨੇ ਰਾਹੁਲ ਨੂੰ ਮਾਰਨਾ ਸ਼ੁਰੂ ਕਰ ਦਿੱਤਾ, ਜਿਸ ਨਾਲ ਰਾਹੁਲ ਦੀ ਅੱਖ ਖੁੱਲ੍ਹ ਗਈ ਤੇ ਉਹ ਜ਼ੋਰ-ਜ਼ੋਰ ਨਾਲ ਚਿੱਲਾਉਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਉਹਦੇ ਮੂੰਹ ਵਿੱਚੋਂ ਕੋਈ ਆਵਾਜ਼ ਨਹੀਂ ਨਿਕਲ ਰਹੀ ਸੀ। ਰਸ਼ਮੀ ਨੇ ਬਹੁਤ ਹੁਸ਼ਿਆਰੀ ਨਾਲ ਰਾਹੁਲ ਦੀ ਚੰਗੀ ਮਾਰ ਕੁਟਾਈ ਕੀਤੀ ਉਸ ਬੈਟ ਨਾਲ, ਜਿਸ ਨਾਲ ਰਾਹੁਲ ਤੜਫ ਉੱਠਿਆ, ਪਰ ਇੱਕ ਵੀ ਨਿਸ਼ਾਨ ਉਹਦੇ ਸਰੀਰ ਤੇ ਆਉਣ ਨਹੀਂ ਦਿੱਤਾ। ਉਹ ਇਹੋ ਜਿਹੀ ਜਗ੍ਹਾ ਤੇ ਮਾਰ ਰਹੀ ਸੀ। ਇਸੇ ਵਿੱਚ ਰਸ਼ਮੀ ਦੀ ਸੱਸ ਨੂੰ ਇਵੇਂ ਲੱਗਾ ਕਿ ਰਸ਼ਮੀ ਦੇ ਕਮਰੇ ਵਿੱਚ ਕੋਈ ਤੋੜ-ਫੋੜ ਦੀ ਆਵਾਜ਼ ਆ ਰਹੀ ਆ ਤੇ ਉਹ ਉੱਠ ਕੇ ਉਹਦੇ ਕਮਰੇ ਵਿੱਚ ਆਈ ਤੇ ਉੱਥੋਂ ਦੀ ਹਾਲਤ ਵੇਖ ਕੇ ਰੌਲਾ ਪਾਉਣ ਲੱਗੀ ਤੇ ਕਹਿਣ ਲੱਗੀ, "ਕੀ ਕਰ ਰਹੀ ਆ? ਰਾਹੁਲ ਨੂੰ ਮਾਰ ਕਿਉਂ ਰਹੀ ਆ ਤੂੰ?" ਕਹਿ ਕੇ ਉਹ ਅੱਗੇ ਵਧੀ। ਇਸ ਉੱਤੇ ਰਸ਼ਮੀ ਨੇ ਉਹ ਬੈਟ ਚੁੱਕ ਕੇ ਸੱਸ ਵੱਲ ਵਧਾਇਆ, ਜਿਹਨੂੰ ਵੇਖ ਕੇ ਉਹ ਸਮਝ ਗਈ ਕਿ ਇਹ ਕੁਝ ਵੀ ਕਰ ਸਕਦੀ ਆ ਤੇ ਹੁਣ ਉਹਨੂੰ ਹੀ ਮਾਰੂਗੀ। ਰਸ਼ਮੀ ਦੀ ਸੱਸ ਨੂੰ ਕੁਝ ਸਮਝ ਨਹੀਂ ਆਇਆ ਤੇ ਉਹ ਘਰੋਂ ਬਾਹਰ ਗਲੀ ਵਿੱਚ ਭੱਜੀ। ਰਾਤ ਦਾ ਵਕਤ ਸੀ, ਸਾਰੇ ਲੋਕ ਸੁੱਤੇ ਪਏ ਸੀ। ਰਸ਼ਮੀ ਦੀ ਸੱਸ ਨੇ ਗਵਾਂਢੀਆਂ ਦਾ ਦਰਵਾਜ਼ਾ ਜ਼ੋਰ-ਜ਼ੋਰ ਨਾਲ ਖੜਕਾਇਆ ਤੇ ਕਿਹਾ, "ਰਸ਼ਮੀ ਰਾਹੁਲ ਨੂੰ ਬਹੁਤ ਬੁਰੀ ਤਰ੍ਹਾਂ ਮਾਰ ਰਹੀ ਆ।" ਕਿਸੇ ਨੂੰ ਯਕੀਨ ਨਾ ਹੋਇਆ ਕਿ ਰਸ਼ਮੀ ਵਰਗੀ ਸਿੱਧੀ ਸਾਦੀ ਜਿਹੀ ਕੁੜੀ ਆਪਣੇ ਪਤੀ ਨੂੰ ਮਾਰ ਸਕਦੀ ਆ। ਰਸ਼ਮੀ ਦੀ ਸੱਸ ਨੇ ਗਵਾਂਢੀਆਂ ਨੂੰ ਕਿਹਾ ਕਿ ਕੋਈ ਮੇਰੇ ਪੁੱਤ ਨੂੰ ਬਚਾ ਲਓ, ਛੇਤੀ ਕੋਈ ਪੁਲਿਸ ਨੂੰ ਬੁਲਾ ਲਓ, ਨਹੀਂ ਤਾਂ ਉਹ ਮੇਰੇ ਪੁੱਤ ਨੂੰ ਮਾਰ ਦਊਗੀ, ਉਹ ਪਾਗਲ ਹੋ ਗਈ ਆ। ਗਵਾਂਢੀ ਰਸ਼ਮੀ ਦੀ ਸੱਸ ਦੇ ਨਾਲ ਰਸ਼ਮੀ ਦੇ ਘਰ ਵੱਲ ਭੱਜੇ ਤੇ ਜਦੋਂ ਗਵਾਂਢੀ ਅੰਦਰ ਆਏ ਤਾਂ ਘਰ ਦਾ ਨਜ਼ਾਰਾ ਹੋਰ ਹੀ ਸੀ। ਰਸ਼ਮੀ ਡਰੀ ਸਹਿਮੀ ਹੋਈ ਘਰ ਦੇ ਇੱਕ ਕੋਨੇ ਵਿੱਚ ਬੈਠੀ ਹੋਈ ਸੀ ਤੇ ਰਾਹੁਲ ਨੇ ਰਸ਼ਮੀ ਦੇ ਵਾਲਾਂ ਨੂੰ ਫੜਿਆ ਹੋਇਆ ਸੀ ਤੇ ਰਸ਼ਮੀ ਗਿੜਗੜਾ ਰਹੀ ਸੀ ਤੇ ਕਹਿ ਰਹੀ ਸੀ, "ਮੈਨੂੰ ਨਾ ਮਾਰੀਂ, ਮੈਨੂੰ ਨਾ ਮਾਰ, ਮੇਰੇ ਲੱਕ ਵਿੱਚ ਦਰਦ ਸੀ, ਇਸ ਲਈ ਮੈਂ ਰੋਟੀ ਦੀ ਜਗ੍ਹਾ ਚੌਲ ਬਣਾ ਦਿੱਤੇ ਸੀ। ਅੱਗੇ ਤੋਂ ਮੈਂ ਇਹੋ ਜਿਹੀ ਗਲਤੀ ਕਦੀ ਨਹੀਂ ਕਰੂੰਗੀ, ਪਲੀਜ਼ ਮੈਨੂੰ ਨਾ ਮਾਰ।" ਗਵਾਂਢੀਆਂ ਨੇ ਵੇਖਿਆ ਕਿ ਰਸ਼ਮੀ ਬਹੁਤ ਜ਼ਿਆਦਾ ਡਰੀ ਹੋਈ ਆ ਤੇ ਰਾਹੁਲ ਉਹਨੂੰ ਮਾਰਨ ਲਈ ਉਹਦੇ ਕੋਲ ਹੀ ਖੜਾ ਆ।
ਰਸ਼ਮੀ ਦੇ ਸਾਰੇ ਮੂੰਹ ਤੇ, ਸਰੀਰ ਤੇ ਰਾਹੁਲ ਨੇ ਕੁਝ ਦੇਰ ਪਹਿਲਾਂ ਜਿਹੜਾ ਉਹਨੂੰ ਮਾਰਿਆ ਸੀ, ਉਹਦੇ ਨਿਸ਼ਾਨ ਪਏ ਹੋਏ ਸੀ, ਜਿਹਨੂੰ ਵੇਖ ਕੇ ਗਵਾਂਢੀਆਂ ਨੂੰ ਸਮਝਦੇ ਦੇਰ ਨਾ ਲੱਗੀ ਕਿ ਰਾਹੁਲ ਨੇ ਰਸ਼ਮੀ ਨੂੰ ਕਿੰਨਾ ਮਾਰਿਆ ਆ। ਪਰ ਹੁਣੇ ਥੋੜ੍ਹੀ ਦੇਰ ਪਹਿਲਾਂ ਜਦੋਂ ਰਸ਼ਮੀ ਨੇ ਰਾਹੁਲ ਨੂੰ ਚੰਗੀ ਤਰ੍ਹਾਂ ਮਾਰਿਆ ਸੀ, ਉਹਦਾ ਕੋਈ ਵੀ ਨਿਸ਼ਾਨ ਰਾਹੁਲ ਦੇ ਸਰੀਰ ਤੇ ਨਹੀਂ ਸੀ, ਬਲਕਿ ਸੱਸ ਦੇ ਬਾਹਰ ਭੱਜਦੇ ਹੀ ਰਸ਼ਮੀ ਨੇ ਹੁਸ਼ਿਆਰੀ ਵਿਖਾਉਂਦੇ ਹੋਏ ਉਹਨੂੰ ਖੋਲ੍ਹ ਦਿੱਤਾ ਸੀ ਤੇ ਖੁਦ ਕੋਨੇ ਵਿੱਚ ਬਹਿ ਗਈ ਸੀ। ਇੰਨੀ ਮਾਰ ਖਾਣ ਤੋਂ ਬਾਅਦ ਰਾਹੁਲ ਜਿਵੇਂ ਹੀ ਆਜ਼ਾਦ ਹੋਇਆ, ਉਹ ਰਸ਼ਮੀ ਨੂੰ ਮਾਰਨ ਲਈ ਉਹਦੇ ਵੱਲ ਦੌੜ ਪਿਆ। ਇਸੇ ਵਜ੍ਹਾ ਨਾਲ ਜਿਵੇਂ ਹੀ ਗੁਆਂਢੀ ਘਰ ਆਏ ਤਾਂ ਉਹਨਾਂ ਨੇ ਆਪਣੀਆਂ ਅੱਖਾਂ ਨਾਲ ਵੇਖਿਆ ਕਿ ਰਾਹੁਲ ਰਸ਼ਮੀ ਨੂੰ ਮਾਰ ਰਿਹਾ ਆ ਤੇ ਸਾਰਿਆਂ ਨੂੰ ਸਮਝਦੇ ਦੇਰ ਨਾ ਲੱਗੀ ਕਿ ਰਾਹੁਲ ਰਸ਼ਮੀ ਨਾਲ ਕਿਹੋ ਜਿਹਾ ਵਿਵਹਾਰ ਕਰਦਾ ਆ। ਹੁਣ ਰਸ਼ਮੀ ਦੀ ਸੱਸ ਕਿੰਨਾ ਵੀ ਕਹਿੰਦੀ ਕਿ ਰਸ਼ਮੀ ਨੇ ਰਾਹੁਲ ਨੂੰ ਮਾਰਿਆ ਆ, ਕੋਈ ਨਾ ਮੰਨਦਾ, ਬਲਕਿ ਸਾਰਿਆਂ ਨੇ ਆਪਣੀਆਂ ਅੱਖਾਂ ਨਾਲ ਵੇਖਿਆ ਕਿ ਰਾਹੁਲ ਰਸ਼ਮੀ ਨਾਲ ਕਿੰਨਾ ਗਲਤ ਵਿਵਹਾਰ ਕਰ ਰਿਹਾ ਆ। ਇਸੇ ਵਿੱਚ ਕਿਸੇ ਨੇ ਪੁਲਿਸ ਨੂੰ ਫੋਨ ਕਰ ਦਿੱਤਾ ਸੀ ਤੇ ਪੁਲਿਸ ਵੀ ਆ ਚੁੱਕੀ ਸੀ। ਪੁਲਿਸ ਦੇ ਸਾਹਮਣੇ ਸਾਰੇ ਗੁਆਂਢੀਆਂ ਨੇ ਵੱਧ ਚੜ੍ਹ ਕੇ ਦੱਸਿਆ ਕਿ ਉਹਨਾਂ ਨੇ ਆਪਣੀਆਂ ਅੱਖਾਂ ਨਾਲ ਵੇਖਿਆ ਆ, ਰਾਹੁਲ ਰਸ਼ਮੀ ਨੂੰ ਬੁਰੀ ਤਰ੍ਹਾਂ ਮਾਰ ਰਿਹਾ ਸੀ। ਵਿਚਾਰੀ ਕਿੰਨੀ ਡਰੀ ਸਹਿਮੀ ਹੋਈ ਆ। ਰਸ਼ਮੀ ਦੇ ਸਰੀਰ ਤੇ ਲੱਗੇ ਸੱਟਾਂ ਦੇ ਨਿਸ਼ਾਨ ਸਾਫ਼ ਦੱਸ ਰਹੇ ਆ ਕਿ ਉਹਦੇ ਨਾਲ ਘਰੇਲੂ ਹਿੰਸਾ ਹੋਈ ਆ। ਰਾਹੁਲ ਤੇ ਉਹਦੀ ਮਾਂ ਕੁਝ ਵੀ ਕਹਿੰਦੇ, ਕਿਸੇ ਨੂੰ ਕੋਈ ਯਕੀਨ ਨਾ ਹੁੰਦਾ ਤੇ ਸੱਚਾਈ ਵੀ ਇਹੋ ਸੀ ਕਿ ਰਾਹੁਲ ਰਸ਼ਮੀ ਨੂੰ ਮਾਰਦਾ ਸੀ, ਪਰ ਅੱਜ ਤੱਕ ਕਿਸੇ ਨੂੰ ਇਹ ਗੱਲ ਪਤਾ ਨਹੀਂ ਸੀ। ਪੁਲਿਸ ਵਾਲਿਆਂ ਨੇ ਜਦੋਂ ਰਸ਼ਮੀ ਨੂੰ ਪੁੱਛਿਆ ਤਾਂ ਉਹਨੇ ਡਰਦੇ ਡਰਦੇ ਦੱਸਿਆ ਕਿ ਕੁਝ ਵੀ ਗਲਤ ਹੋ ਜਾਣ ਤੇ ਰਾਹੁਲ ਉਹਨੂੰ ਇਸੇ ਤਰ੍ਹਾਂ ਜਾਨਵਰਾਂ ਵਾਂਗ ਕੁੱਟਦਾ ਆ ਤੇ ਧਮਕੀ ਦਿੰਦਾ ਆ ਕਿ ਉਹ ਜੇ ਪੁਲਿਸ ਕੋਲ ਗਈ ਤਾਂ ਉਹ ਉਹਨੂੰ ਹਮੇਸ਼ਾ ਲਈ ਘਰੋਂ ਬਾਹਰ ਕੱਢ ਦਊਗਾ ਜਾਂ ਫਿਰ ਜਾਨੋਂ ਹੀ ਮਾਰ ਦਊਗਾ। ਤੇ ਜਦੋਂ ਉਹ ਮੈਨੂੰ ਮਾਰਦਾ ਸੀ, ਟੀਵੀ ਦੀ ਆਵਾਜ਼ ਉੱਚੀ ਕਰ ਦਿੰਦਾ ਸੀ ਤਾਂ ਕਿ ਮੇਰੀ ਆਵਾਜ਼ ਬਾਹਰ ਨਾ ਜਾਵੇ। ਗਵਾਂਢੀਆਂ ਨੇ ਵੀ ਇਸ ਗੱਲ ਦੀ ਗਵਾਹੀ ਦਿੱਤੀ ਕਿ ਅਕਸਰ ਰਸ਼ਮੀ ਦੇ ਘਰ ਟੀਵੀ ਉੱਚੀ ਆਵਾਜ਼ ਕਰਕੇ ਲੱਗਾ ਹੀ ਰਹਿੰਦਾ ਆ ਤੇ ਅੱਜ ਵੀ ਟੀਵੀ ਦੀ ਆਵਾਜ਼ ਉੱਚੀ ਆ ਰਹੀ ਸੀ। ਪੁਲਿਸ ਵਾਲਿਆਂ ਨੇ ਜਦੋਂ ਇਹ ਸਭ ਕੁਝ ਸੁਣਿਆ ਤਾਂ ਉੱਥੇ ਹੀ ਰਾਹੁਲ ਨੂੰ ਦੋ ਚਾਰ ਥੱਪੜ ਮਾਰ ਦਿੱਤੇ ਤੇ ਕਿਹਾ, ਤੇਰੀ ਹਿੰਮਤ ਕਿਵੇਂ ਹੋਈ ਆਪਣੀ ਪਤਨੀ ਉੱਤੇ ਹੱਥ ਚੁੱਕਣ ਦੀ ਤੇ ਉਹਨੂੰ ਧਮਕੀ ਦੇਣ ਦੀ? ਇਹੋ ਜਿਹਾ ਕੇਸ ਬਣਾਉਂਗਾ ਨਾ ਕਿ ਬਾਹਰ ਨਿਕਲਣਾ ਮੁਸ਼ਕਲ ਹੋ ਜਾਊਗਾ। ਪੁਲਿਸ ਵਾਲਿਆਂ ਨੇ ਰਸ਼ਮੀ ਨੂੰ ਕਿਹਾ ਕਿ ਬਿਨਾਂ ਕਿਸੇ ਡਰ ਦੇ ਉਹ ਉਹਨਾਂ ਦੇ ਨਾਲ ਜਾ ਕੇ ਥਾਣੇ ਵਿੱਚ ਆਪਣੇ ਪਤੀ ਤੇ ਸੱਸ ਦੇ ਖਿਲਾਫ ਰਿਪੋਰਟ ਲਿਖਵਾ ਦੇਵੇ। ਪਰ ਰਸ਼ਮੀ ਨੇ ਕਿਹਾ, "ਮੈਨੂੰ ਇਹਨਾਂ ਤੋਂ ਬਹੁਤ ਡਰ ਲੱਗਦਾ ਆ। ਜੇ ਮੈਂ ਇਹਨਾਂ ਦੇ ਖਿਲਾਫ ਰਿਪੋਰਟ ਲਿਖਵਾਈ ਤਾਂ ਇਹ ਮੈਨੂੰ ਮਾਰ ਦੇਣਗੇ। ਮੈਂ ਕੋਈ ਰਿਪੋਰਟ ਨਹੀਂ ਲਿਖਵਾਉਣਾ ਚਾਹੁੰਦੀ।" ਕਹਿ ਕੇ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗ ਪਈ। ਰਾਹੁਲ ਤੇ ਉਹਦੀ ਮਾਂ ਕਹਿ ਰਹੇ ਸੀ ਕਿ ਹਾਂ, ਅਸੀਂ ਇਹਨੂੰ ਮਾਰਿਆ ਆ, ਪਰ ਅੱਜ ਇਹਨੇ ਵੀ ਸਾਨੂੰ ਮਾਰਿਆ ਆ। ਤਾਂ ਪੁਲਿਸ ਵਾਲੇ ਨੇ ਇੱਕ ਹੋਰ ਥੱਪੜ ਰਾਹੁਲ ਨੂੰ ਮਾਰਿਆ ਤੇ ਕਿਹਾ, "ਇਹਨੂੰ ਵੇਖ ਕੇ ਲੱਗਦਾ ਆ ਕਿ ਇਹ ਤੈਨੂੰ ਮਾਰ ਸਕਦੀ ਆ? ਪਾਗਲ ਸਮਝ ਰਿਹਾ ਆ ਤੂੰ ਸਾਨੂੰ ਤੇ ਸਾਨੂੰ ਤੂੰ ਪਾਗਲ ਬਣਾ ਰਿਹਾ ਆ, ਉੱਤੋਂ ਤੂੰ ਆਪਣੀ ਪਤਨੀ ਨੂੰ ਮਾਰਦਾ ਆ। ਜੇ ਅੱਗੇ ਤੋਂ ਤੇਰੀ ਕੋਈ ਸ਼ਿਕਾਇਤ ਆ ਗਈ ਨਾ, ਤਾਂ ਤੇਰੀ ਖੈਰ ਨਹੀਂ, ਸਮਝ ਲਵੀਂ।" ਤੇ ਰਸ਼ਮੀ ਨੂੰ ਕਿਹਾ, "ਜੇ ਫਿਰ ਕਦੀ ਇਹਨੇ ਤੇਰੇ ਉੱਤੇ ਹੱਥ ਚੁੱਕਿਆ ਤਾਂ ਬਿਨਾਂ ਕਿਸੇ ਡਰ ਤੋਂ ਥਾਣੇ ਆ ਜਾਵੀਂ। ਤੇਰੇ ਪਤੀ ਤੇ ਸੱਸ ਨੂੰ ਅਸੀਂ ਸਿੱਧਾ ਕਰ ਦਵਾਂਗੇ ਤੇ ਵੇਖ ਲਵਾਂਗੇ ਕਿਵੇਂ ਤੈਨੂੰ ਹੋਰ ਮਾਰਦਾ ਆ ਜਾਂ ਘਰੋਂ ਕੱਢਦਾ ਆ। ਇਹੋ ਜਿਹੇ ਲੋਕਾਂ ਨੂੰ ਪੁਲਿਸ ਵਾਲੇ 2 ਮਿੰਟ ਵਿੱਚ ਸਿੱਧਾ ਕਰ ਦਿੰਦੇ ਆ।" ਤੇ ਰਸ਼ਮੀ ਦੀ ਸੱਸ ਵੱਲ ਵੇਖ ਕੇ ਕਿਹਾ, "ਅੱਗੇ ਤੋਂ ਆਪਣੀ ਬਹੂ ਦਾ ਖਿਆਲ ਰੱਖੀਂ, ਨਹੀਂ ਤਾਂ ਤੂੰ ਵੀ ਲੰਮੇ ਸਮੇਂ ਲਈ ਜੇਲ੍ਹ ਜਾਏਂਗੀ।" ਕਹਿ ਕੇ ਪੁਲਿਸ ਵਾਲੇ ਉੱਥੋਂ ਚਲੇ ਗਏ। ਗੁਆਂਢੀਆਂ ਨੇ ਰਸ਼ਮੀ ਨੂੰ ਕਿਹਾ, "ਤੈਨੂੰ ਡਰਨ ਦੀ ਕੋਈ ਲੋੜ ਨਹੀਂ। ਜੇ ਦੋਵੇਂ ਮਾਂ ਪੁੱਤ ਅੱਗੇ ਤੋਂ ਤੇਰੇ ਨਾਲ ਕੋਈ ਵੀ ਅੱਤਿਆਚਾਰ ਕਰਨ ਜਾਂ ਤੇਰੇ ਉੱਤੇ ਹੱਥ ਚੁੱਕਣ ਤਾਂ ਤੂੰ ਕਿਸੇ ਵੀ ਤਰ੍ਹਾਂ ਸਾਨੂੰ ਆਵਾਜ਼ ਲਗਾ ਦਵੀਂ, ਅਸੀਂ ਸਾਰੇ ਤੇਰੀ ਮਦਦ ਲਈ ਆ ਜਾਵਾਂਗੇ। ਤੇ ਨਾਲ ਹੀ ਰਾਹੁਲ ਤੇ ਉਹਦੀ ਮਾਂ ਨੂੰ ਧਮਕੀ ਦਿੰਦੇ ਹੋਏ ਗੁਆਂਢੀ ਚਲੇ ਗਏ ਕਿ ਜੇ ਹੁਣ ਰਸ਼ਮੀ ਦਾ ਵਾਲ ਵੀ ਵਿੰਗਾ ਹੋਇਆ ਜਾਂ ਕਿਸੇ ਦਿਨ ਬਾਲਕਨੀ ਵਿੱਚ ਉਹ ਸਾਨੂੰ ਨਜ਼ਰ ਨਾ ਆਈ ਜਾਂ ਸਾਨੂੰ ਕੋਈ ਸ਼ੱਕ ਹੋਇਆ ਕਿ ਤੁਸੀਂ ਉਹਦੇ ਨਾਲ ਕੁਝ ਗਲਤ ਕੀਤਾ ਆ, ਤਾਂ ਅਸੀਂ ਪੁਲਿਸ ਨੂੰ ਫੋਨ ਕਰਨ ਵਿੱਚ ਦੇਰ ਨਹੀਂ ਕਰਾਂਗੇ, ਕਿਉਂਕਿ ਤੁਹਾਡੀ ਅਸਲੀਅਤ ਹੁਣ ਸਾਰਾ ਮੁਹੱਲਾ ਜਾਣ ਚੁੱਕਿਆ ਆ। ਹੁਣ ਰਾਹੁਲ ਤੇ ਉਹਦੀ ਮਾਂ ਨੂੰ ਸਮਝ ਆ ਗਿਆ ਸੀ ਕਿ ਜੇ ਹੁਣ ਰਸ਼ਮੀ ਨਾਲ ਉਹਨਾਂ ਨੇ ਕੁਝ ਵੀ ਗਲਤ ਕੀਤਾ ਤਾਂ ਉਹਨਾਂ ਦੀ ਖੈਰ ਨਹੀਂ ਆ। ਸਾਰੇ ਗਵਾਂਢੀ ਬਾਹਰ ਜਾ ਚੁੱਕੇ ਸੀ ਤੇ ਰਸ਼ਮੀ ਹੁਣ ਇਕੱਲੀ ਘਰ ਸੀ। ਰਾਹੁਲ ਗੁੱਸੇ ਨਾਲ ਰਸ਼ਮੀ ਵੱਲ ਵਧਣ ਹੀ ਲੱਗਾ ਸੀ ਕਿ ਰਸ਼ਮੀ ਨੇ ਕੋਲ ਹੀ ਰੱਖਿਆ ਹੋਇਆ ਬੈਟ ਦੁਬਾਰਾ ਚੁੱਕ ਲਿਆ, ਜਿਹਨੂੰ ਵੇਖ ਕੇ ਰਾਹੁਲ ਉੱਥੇ ਹੀ ਰੁਕ ਗਿਆ ਤੇ ਰਾਹੁਲ ਦੀ ਮਾਂ ਨੇ ਉਹਨੂੰ ਪਿੱਛੇ ਆਪਣੇ ਵੱਲ ਖਿੱਚ ਲਿਆ ਤੇ ਕਿਹਾ, "ਪੁੱਤ, ਹੁਣ ਚੁੱਪਚਾਪ ਸ਼ਾਂਤ ਹੀ ਰਹਿ, ਇਹਦੇ ਮੂੰਹ ਲੱਗਣਾ ਬੇਕਾਰ ਆ। ਹੁਣ ਇਹਨੇ ਇਹੋ ਜਿਹਾ ਮਾਹੌਲ ਬਣਾ ਦਿੱਤਾ ਆ ਕਿ ਕੋਈ ਸਾਡੀ ਗੱਲ ਨਹੀਂ ਮੰਨੂਗਾ। ਜੇ ਹੁਣ ਇਹਨੂੰ ਥੋੜ੍ਹੀ ਜਿਹੀ ਵੀ ਖਰੋਚ ਆਈ ਤਾਂ ਆਪਾਂ ਦੋਵਾਂ ਨੂੰ ਜੇਲ੍ਹ ਜਾਣਾ ਪਊਗਾ।" ਰਸ਼ਮੀ ਨੇ ਵੀ ਕਹਿ ਦਿੱਤਾ, "ਹੁਣ ਗਲਤੀ ਨਾਲ ਵੀ ਮੇਰੇ ਉੱਤੇ ਹੱਥ ਚੁੱਕਣ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਤਾਂ ਤੁਹਾਡੇ ਹੱਥ ਤੋੜ ਕੇ ਤੁਹਾਡੇ ਦੂਜੇ ਹੱਥ ਵਿੱਚ ਫੜਾ ਦਵਾਂਗੀ ਤੇ ਜੇਲ੍ਹ ਦੀ ਹਵਾ ਖਵਾਵਾਂਗੀ ਉਹ ਅਲੱਗ। ਬਹੁਤ ਸਹਿ ਲਈ ਤੁਹਾਡੀ ਮਨਮਾਨੀ। ਹੁਣ ਇਸ ਘਰ ਵਿੱਚ ਤੇਰੀ ਪਤਨੀ ਤੇ ਇਸ ਘਰ ਦੀ ਬਹੂ ਬਣ ਕੇ ਆਰਾਮ ਨਾਲ ਰਹੂੰਗੀ।
ਤੁਹਾਡੀ ਭਲਾਈ ਇਸੇ ਵਿੱਚ ਆ ਕਿ ਆਰਾਮ ਨਾਲ ਇੱਕ ਪਰਿਵਾਰ ਵਾਂਗ ਮੇਰੇ ਨਾਲ ਰਹੋ ਤੇ ਮੈਨੂੰ ਇਸ ਘਰ ਦੀ ਬਹੂ ਹੋਣ ਦਾ ਦਰਜਾ ਦੇਵੋ, ਤਾਂ ਮੈਂ ਵੀ ਵਾਅਦਾ ਕਰਦੀ ਹਾਂ ਸਭ ਕੁਝ ਠੀਕ ਹੋ ਜਾਊਗਾ। ਨਹੀਂ ਤਾਂ ਜੇ ਤੁਸੀਂ ਸ਼ਾਂਤ ਨਹੀਂ ਰਹਿਣਾ ਚਾਹੁੰਦੇ ਤਾਂ ਹੁਣ ਮੈਨੂੰ ਵੀ ਸ਼ਾਂਤੀ ਦੀ ਕੋਈ ਲੋੜ ਨਹੀਂ ਆ। ਤੁਹਾਡੇ ਨਾਲ ਰਹਿੰਦੇ ਰਹਿੰਦੇ ਮੈਂ ਵੀ ਸਭ ਕੁਝ ਸਿੱਖ ਲਿਆ ਆ ਤੇ ਤੁਹਾਡੇ ਵਰਗੇ ਟੇਢੇ ਲੋਕਾਂ ਨੂੰ ਸਿੱਧਾ ਕਰਨਾ ਵੀ ਸਿੱਖ ਲਿਆ ਆ। ਹੁਣ ਜੇ ਗਲਤੀ ਨਾਲ ਵੀ ਮੇਰੇ ਉੱਤੇ ਹੱਥ ਚੁੱਕਿਆ ਤਾਂ ਕਿਵੇਂ ਕੁਟਾਈ ਹੋਵੇਗੀ ਯਾਦ ਰੱਖਿਓ। ਇਹ ਕੁਟਾਈ ਤਾਂ ਤੈਨੂੰ ਜ਼ਿੰਦਗੀ ਭਰ ਯਾਦ ਰਹੂਗੀ ਹੀ। ਗਲਤੀ ਮੇਰੀ ਹੀ ਆ ਕਿ ਮੈਂ ਖੁਦ ਨੂੰ ਕਮਜ਼ੋਰ ਸਮਝਿਆ ਸੀ। ਅੱਜ ਜਦੋਂ ਮੈਂ ਇੱਕ ਵਾਰ ਹਿੰਮਤ ਕੀਤੀ ਤਾਂ ਤੁਹਾਨੂੰ ਤੁਹਾਡੀ ਔਕਾਤ ਦਿਖਾ ਦਿੱਤੀ ਨਾ, ਤਾਂ ਅੱਗੇ ਤੋਂ ਆਪਣੀ ਔਕਾਤ ਵਿੱਚ ਹੀ ਰਹੋ। ਫਿਰ ਮੈਂ ਵੀ ਵਾਅਦਾ ਕਰਦੀ ਹਾਂ ਕਿ ਜੇ ਤੁਸੀਂ ਔਕਾਤ ਵਿੱਚ ਰਹੋਗੇ ਤਾਂ ਮੈਂ ਵੀ ਇੱਕ ਚੰਗੀ ਪਤਨੀ ਤੇ ਚੰਗੀ ਬਹੂ ਬਣ ਕੇ ਰਹੂੰਗੀ। ਨਹੀਂ ਤਾਂ ਜੇ ਤੁਸੀਂ ਆਪਣੀ ਔਕਾਤ ਤੋਂ ਬਾਹਰ ਨਿਕਲੇ ਤਾਂ ਮੈਨੂੰ ਵੀ ਆਪਣੀ ਔਕਾਤ ਵਿਖਾਉਣੀ ਹੁਣ ਆ ਗਈ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।